ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਪ੍ਰੋਗਰਾਮ ਤਹਿਤ ਮਿਤੀ ਸੱਤ ਚਾਰ ਦੋ ਹਜ਼ਾਰ ਪੱਚੀ ਨੂੰ ਸਰਕਾਰੀ ਹਾਈ ਸਕੂਲ ਲੁਹਾਰਾਂ ਮਾਣਕਰਾਏ ਵਿਖੇ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਗ੍ਰਾਂਟਾਂ ਦੀ ਮਦਦ ਨਾਲ ਬਣੀ ਚਾਰ ਦੀਵਾਰੀ, ਗਰਲ ਟਾਇਲਟਸ ਅਤੇ ਦੋ ਕਲਾਸਰੂਮਾਂ ਦਾ ਉਦਘਾਟਨ ਪਨਬਸ ਦੇ ਡਾਇਰੈਕਟਰ ਸ਼੍ਰੀ ਜੀਤ ਲਾਲ ਭੱਟੀ ਵੱਲੋਂ ਕੀਤਾ ਗਿਆ। ਜ਼ਿਕਰਯੋਗ ਹੈ ਕਿ ਸ਼੍ਰੀ ਜੀਤ ਲਾਲ ਭੱਟੀ ਹਲਕਾ ਆਦਮਪੁਰ ਦੇ ਆਮ ਆਦਮੀ ਪਾਰਟੀ ਦੇ ਚੇਅਰਮੈਨ ਵੀ ਹਨ, ਜਿਨ੍ਹਾਂ ਨੂੰ ਸਕੂਲ ਮੁਖੀ ਸ਼੍ਰੀ ਜਸਵਿੰਦਰ ਸਿੰਘ ਭੱਟੀ ਅਤੇ ਸਮੂਹ ਸਟਾਫ ਮੈਂਬਰਾਂ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਕੂਲ ਦੇ ਵਿਦਿਆਰਥੀਆਂ ਨੇ ਸੱਭਿਆਚਾਰਕ ਪ੍ਰੋਗਰਾਮ ਵੀ ਪੇਸ਼ ਕੀਤਾ।
ਖੜੇ ਹਾਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਣ, ਬੰਦਗੀ ਦੀ ਦਾਤ ਝੋਲੀ ਪਾ ਦਿਓ ਜੀ, ਰੱਖਿਓ ਨਿਮਾਣਿਆਂ ਦਾ ਮਾਣ।
ਸ਼੍ਰੀ ਜੀਤ ਲਾਲ ਭੱਟੀ ਵੱਲੋਂ ਸਰਕਾਰ ਦੀਆਂ ਪ੍ਰਾਪਤੀਆਂ ਬਾਰੇ ਵੀ ਚਾਨਣਾ ਪਾਇਆ ਗਿਆ ਅਤੇ ਸਕੂਲ ਨੂੰ ਹੋਰ ਬਿਹਤਰ ਬਣਾਉਣ ਬਾਰੇ ਵੀ ਗੱਲਬਾਤ ਕੀਤੀ ਗਈ।
ਪੰਜਾਬ ਸਰਕਾਰ ਨੇ ਸਕੂਲਾਂ ਦੇ ਵਿੱਚ ਕੰਮ ਕਰਵਾਏ ਆ, ਨਵੇਂ ਕਲਾਸਰੂਮ ਬਣਾਉਣੇ, ਸਕੂਲਾਂ ਦੀ ਚਾਰ ਦੀਵਾਰੀ ਕਰਨੀ, ਲਾਇਬ੍ਰੇਰੀ ਦਾ ਪ੍ਰਬੰਧ ਕਰਨਾ, ਸਾਫ਼ ਪਾਣੀ ਪੀਣ ਵਾਲਾ ਜਿਹੜਾ ਮੁਹੱਈਆ ਕਰਾਉਣਾ, ਟਾਇਲਟ ਜਿਹੜੀ ਕਿ ਬਹੁਤ ਜਿਸ ਦੀ ਲੋੜ ਹੁੰਦੀ ਹਮੇਸ਼ਾ, ਉਹਨਾਂ ਨੂੰ ਬਣਾਉਣਾ। ਇਹ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੋਇਆ ਆ ਕਿ ਇਹ ਕੰਮ ਸਾਰੇ ਸਕੂਲਾਂ ਦੇ ਵਿੱਚ ਜਿੱਥੇ ਜਿੱਥੇ ਵੀ ਪੈਸਾ ਲੱਗ ਚੁੱਕਾ ਆ ਜਾਂ ਲੱਗਣ ਵਾਲਾ ਆ, ਉਹ ਪਹਿਲ ਦੇ ਆਧਾਰ ਤੇ ਕਰਾਉਣੇ ਆ। ਪੰਜਾਬ ਸਿੱਖਿਆ ਕ੍ਰਾਂਤੀ ਬਦਲਦਾ ਪੰਜਾਬ, ਆਪਾਂ ਸਾਰਿਆਂ ਨੇ ਇਹਨੂੰ ਕਾਮਯਾਬ ਕਰਨਾ ਆ। ਤੁਸੀਂ ਸਾਰੇ ਹੀ ਇਹਦਾ ਹਿੱਸਾ ਬਣੇ ਹੋਏ ਹੋ। ਅੱਜ ਉਦਘਾਟਨ ਕੀਤੇ ਆ। ਅਸੀਂ ਪੰਜਾਬ ਦੇ ਵਿੱਚ ਸਾਢੇ ਤਿੰਨ ਸੌ ਉਦਘਾਟਨ ਅੱਜ ਦੇ ਦਿਨ ਵਿੱਚ ਹੀ ਕੀਤਾ, ਸੱਤ ਤਰੀਕ ਦੇ ਵਿੱਚ। ਸਾਢੇ ਤਿੰਨ ਸੌ ਉਦਘਾਟਨ ਥੋੜਾ ਨਹੀਂ ਹੁੰਦਾ। ਜਿਹੜਾ ਪੈਸਾ ਸਕੂਲਾਂ ਵਿੱਚ ਲੱਗਾ ਹੋਇਆ ਆ, ਉਹ ਲੋਕਾਂ ਤੱਕ ਪਹੁੰਚ ਕਰਦੇ ਆ। ਅਗਰ ਪੈਸੇ ਦੀ ਹੋਰ ਵੀ ਲੋੜ ਸਕੂਲਾਂ ਵਿੱਚ ਹੋਊਗੀ, ਸਰਕਾਰ ਹਰ ਵੇਲੇ ਤੁਹਾਡੇ ਨਾਲ ਖੜੀ ਆ, ਹਰ ਵੇਲੇ ਹਾਜ਼ਰ ਵਾ। ਆਪਾਂ ਹਰ ਤਰ੍ਹਾਂ ਦਾ ਕੰਮ ਉਹਨੂੰ ਬੜੇ ਸਮੂਥਲੀ ਕਰਨਾ ਆ। ਆਓ ਸਾਰੇ ਹੀ ਆਪਾਂ ਰਲ ਮਿਲ ਕੇ ਰੰਗਲਾ ਪੰਜਾਬ ਬਣਾਈਏ, ਬਦਲਦਾ ਪੰਜਾਬ ਬਣਾਈਏ, ਪੰਜਾਬ ਕ੍ਰਾਂਤੀ ਜਿਹੜੀ ਹੈਗੀ ਆ, ਸਿੱਖਿਆ ਕ੍ਰਾਂਤੀ ਆ, ਉਹਨੂੰ ਕਾਮਯਾਬ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਸ ਮੌਕੇ ਦੌਰਾਨ ਸ਼੍ਰੀਮਤੀ ਪ੍ਰੇਮਲਤਾ ਨੂੰ ਸਕੂਲ ਲਈ ਜ਼ਮੀਨ ਪ੍ਰਾਪਤ ਕਰਵਾਉਣ ਦੇ ਸਬੰਧ ਵਿੱਚ ਅਤੇ ਸ਼੍ਰੀ ਜੁਝਾਰ ਸਿੰਘ ਨੂੰ ਸਟੇਜ ਅਤੇ ਸਾਰਾ ਪ੍ਰੋਗਰਾਮ ਸਹੀ ਤਰੀਕੇ ਨਾਲ ਕਰਨ ਸੰਬੰਧੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਬਰਕਤ ਰਾਮ, ਚੇਅਰਮੈਨ ਮਾਰਕੀਟ ਕਮੇਟੀ Bhogpur, block ਪ੍ਰਧਾਨ ਪ੍ਰਦੀਪ ਸਿੰਘ ਲੁਹਾਰਾ, ਬਲਾਕ ਪ੍ਰਧਾਨ ਮਦਨ ਸਿੰਘ, ਬਲਾਕ ਪ੍ਰਧਾਨ ਬਲਵਿੰਦਰ ਭੰਡਾਰੀ, ਬਲਾਕ ਪ੍ਰਧਾਨ ਅਜੇ ਕੁਮਾਰ, ਬਲਾਕ ਪ੍ਰਧਾਨ ਸਤਨਾਮ ਮਨਕੋਟੀਆ, ਬਲਾਕ ਪ੍ਰਧਾਨ ਪਰਮਜੀਤ ਪੰਮਾ, ਸੂਬੇਦਾਰ ਹੰਸਰਾਜ ਹੰਸ, coordinator ex serviceman wing, Sukhdev Raj, coordinator ਬੁੱਧੀਜੀਵੀ wing, Baba Surjit Singh, coordinator transport wing, Gurpreet Singh Bhogal, committee member ਹਲਕਾ ਆਦਮਪੁਰ ਪੰਜਾਬ ਸਿੱਖਿਆ ਕ੍ਰਾਂਤੀ ਅਤੇ ਸਕੂਲਾਂ ਦੇ ਪ੍ਰਿੰਸੀਪਲ ਸਹਿਬਾਨ, ਅਧਿਆਪਕ ਸਹਿਬਾਨ, ਪਿੰਡਾਂ ਦੇ ਸਰਪੰਚ ਸਹਿਬਾਨ ਤੇ ਪਾਰਟੀ ਦੇ ਵਲੰਟੀਅਰ ਸਹਿਬਾਨ ਮੌਜੂਦ ਸਨ। ਭੋਗਪੁਰ ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।